ਸਰ, ਚਲੋ ਉਹ ਤਾਂ ਮੇਰੀ ਡਿਊਟੀ ਵੀ ਬਣਦੀ ਹੈ। ਵੈਸੇ ਸਾਡੇ ਐਕਸੀਅਨ ਸਾਹਿਬ ਤੇ ਸਾਡੇ ਐਸਡੀਓ ਸਾਹਿਬ ਦੇ ਸਦਕਾ, ਹੈ ਨਾ ਜੀ, ਅਸੀਂ ਆਪਣੀ ਡਿਊਟੀ ਨੂੰ ਚੰਗੀ ਤਰ੍ਹਾਂ ਸਮਝਦੇ ਹੋਏ, ਜੇ ਮੈਂ ਹੁਣ ਇੰਨੇ ਕੁ ਸੱਟ ਲਈ ਘਰੇ ਬੈਠ ਜਾਊਂਗਾ ਤਾਂ ਮੇਰਾ ਏਰੀਆ ਨਹੀਂ ਚੱਲੂਗਾ ਜੀ, ਤਾਂ ਕਰਕੇ ਮੈਂ ਆਪਣੇ ਕੰਮ 'ਤੇ ਡਟਿਆ ਹੋਇਆ ਜੀ।
ਅਸੀਂ ਦੇਖਿਆ ਤੁਹਾਨੂੰ ਐਕਸੀਅਨ ਸਾਹਿਬ ਨੇ ਸਨਮਾਨਿਤ ਵੀ ਕੀਤਾ ਹੈਗਾ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਸਰ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਸਾਡੇ ਸੀਨੀਅਰ, ਹੈ ਨਾ, ਜਦੋਂ ਕੋਈ ਆਪਾਂ ਨੂੰ ਸ਼ਾਬਾਸ਼ੀ ਦਿੰਦਾ ਤਾਂ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਬੰਦੇ ਨੂੰ। ਸਰ, ਵਧੀਆ ਲੱਗਦਾ ਜਦੋਂ ਲੋਕ ਚੰਗੇ ਕੰਮ ਨੂੰ ਚੰਗਾ ਕਹਿੰਦੇ ਨੇ, ਐਪਰੀਸ਼ੀਏਟ ਕਰਦੇ ਨੇ, ਤਾਂ ਵਧੀਆ ਲੱਗਦਾ, ਬੰਦਾ ਹੋਰ ਵਧੀਆ ਢੰਗ ਨਾਲ ਕੰਮ ਕਰਦਾ।
ਆਮ ਤੌਰ ਤੇ ਲੋਕ ਕਹਿੰਦੇ ਨੇ ਵੀ ਇਹਨਾਂ ਦੀ ਡਿਊਟੀ ਬਣਦੀ ਹੈ ਕੰਮ ਕਰਨਾ। ਇੱਕ ਕੰਮ ਕਰਨਾ ਹੁੰਦਾ, ਇੱਕ ਪ੍ਰੋਬਲਮ ਕੁਦਰਤ ਵੱਲੋਂ ਕਰੋਪੀ ਹੁੰਦੀ ਹੈ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਸਰ, ਡਿਊਟੀ ਤਾਂ ਚਲੋ ਹੈਗੀ ਹੈ, ਪਰ ਡਿਊਟੀ ਐ ਨਹੀਂ ਹੈਗੀ ਜਿੱਦਾਂ ਅਸੀਂ ਹੁਣ ਸਵੇਰੇ 7 ਵਜੇ ਆ ਜਾਂਦੇ ਹਾਂ ਸਰ, ਰਾਤ ਨੂੰ 12 ਵਜੇ ਜਾਂਦੇ ਹਾਂ ਜੀ। ਜੇ ਆਪਾਂ ਇਕੱਲੀ ਡਿਊਟੀ ਸਮਝੀਏ, ਡਿਊਟੀ ਤਾਂ 9 ਤੋਂ 5 ਹੁੰਦੀ ਹੈ। ਅਸੀਂ ਡਿਊਟੀ ਸਮਝ ਕੇ ਨਹੀਂ ਕਰ ਰਹੇ, ਅਸੀਂ ਆਪਣਾ ਫਰਜ਼ ਸਮਝ ਕੇ ਕਰ ਰਹੇ ਹਾਂ। ਡਿਊਟੀ ਤਾਂ ਇਹ ਹੁੰਦਾ ਵੀ ਜਦੋਂ 5 ਵੱਜ ਗਏ ਬੰਦਾ ਛੁੱਟੀ ਕਰਕੇ ਝਟਪਟ ਚਲਾ ਜਾਂਦਾ, ਪਰ ਅਸੀਂ 10 ਵੱਜ ਜਾਣ, 11 ਵੱਜ ਜਾਣ, ਜਿਹੜਾ ਕੰਮ ਅਸੀਂ ਸ਼ੁਰੂ ਕੀਤਾ ਹੁੰਦਾ ਉਹਨੂੰ ਖਤਮ ਕਰਕੇ ਜਾਂਦੇ ਹਾਂ ਜੀ।
18 ਤਰੀਕ ਨੂੰ ਬਹੁਤ ਤੂਫਾਨ ਆਇਆ, ਕਿੰਨਾ ਕੁ ਬਿਜਲੀ ਬੋਰਡ ਦਾ ਭਵਾਨੀਗੜ੍ਹ ਦੇ ਵਿੱਚ ਨੁਕਸਾਨ ਹੋਇਆ ਤੇ ਜਿਹੜੇ ਕੁਝ ਫੀਡਰ ਬੰਦ ਪਏ ਨੇ ਤੇ ਉਹ ਕਦੋਂ ਤੱਕ ਚੱਲਣਗੇ?
ਸਰ, ਜਿਹੜਾ 18 ਤਰੀਕ ਨੂੰ ਨੁਕਸਾਨ ਆਪਣਾ ਤੂਫਾਨ ਆਇਆ, ਉਹ 'ਚ ਸਾਡੇ ਸਾਰੇ ਪਿੰਡਾਂ ਦੀ ਸਪਲਾਈ ਪ੍ਰਭਾਵਿਤ ਹੋ ਗਈ ਸੀ ਅਤੇ ਸ਼ਹਿਰ ਦੀ ਸਪਲਾਈ ਵੀ ਪ੍ਰਭਾਵਿਤ ਹੋ ਗਈ ਸੀ। ਉਹਦੇ ਵਿੱਚ ਸਾਡੇ ਘੱਟੋ ਘੱਟ 400 ਦੇ ਲਗਭਗ ਤਾਂ ਸਾਡੇ ਪੋਲ ਟੁੱਟ ਗਏ, 25 ਟਰਾਂਸਫਾਰਮਰ ਸਾਡੇ ਗਿਰ ਗਏ, ਜਿਨ੍ਹਾਂ ਵਿੱਚੋਂ ਸੱਤ ਟਰਾਂਸਫਾਰਮਰ ਪਿੰਡਾਂ ਦੇ ਗਿਰੇ ਹੋਏ ਨੇ, ਉਹ ਅਸੀਂ ਅੱਜ ਚੱਕ ਰਹੇ ਹਾਂ। ਸਪਲਾਈ ਤਕਰੀਬਨ ਸਾਰੇ ਪਿੰਡਾਂ ਦੀ ਰਿਸਟੋਰ ਕਰ ਦਿੱਤੀ ਹੈ।
ਸਰ, ਅਗਰ ਗੱਲ ਕਰੀਏ ਕਿੰਨਾ ਕੁ ਜਿਹੜੇ ਤੁਹਾਡੇ ਮੁਲਾਜ਼ਮ ਨੇ ਲੱਗੇ ਹੋਏ ਨੇ ਦਿਨ ਰਾਤ, ਕਿਉਂਕਿ ਇਸ ਟਾਈਮ ਜੇ ਅਗਰ ਗੱਲ ਕਰੀਏ ਪੀਸੀਬੀ ਵਾਲੇ ਮੁਲਾਜ਼ਮਾਂ ਦੀ ਬੜੀ ਘਾਟ ਹੈ।
ਸਰ, ਸਾਡੇ ਕੋਲੋਂ ਅਸੀਂ ਬਾਹਰੋਂ ਬਠਿੰਡੇ ਤੋਂ ਟੀਮਾਂ ਮੰਗਵਾਈਆਂ ਨੇ ਤਿੰਨ, ਅਤੇ ਚੌਥੀ ਸਾਡੀ ਆਪਦੀ ਸੀ। ਦਿਨ ਰਾਤ ਕੀਤਾ ਹੋਇਆ, ਜਿਸ ਕਰਕੇ ਅਸੀਂ ਸਪਲਾਈ ਬਹਾਲ ਕਰਤੀ। ਪਰੰਤੂ ਅਜੇ ਸਾਡੇ ਦੋ ਫੀਡਰ ਜਿਹੜੇ ਇੰਡਸਟਰੀ ਨੇ, ਉਹ ਅੱਜ ਅਸੀਂ ਚਾਲੂ ਕਰ ਦੇਵਾਂਗੇ।
ਸਰ, ਰਿਪੇਅਰਿੰਗ ਦੌਰਾਨ ਕੋਈ ਆਪਣੇ ਮੁਲਾਜ਼ਮ ਵੀ ਫੱਟੜ ਹੋਏ ਨੇ ਜੀ?
ਸਰ, ਇੱਕ ਮੁਲਾਜ਼ਮ ਦੇ ਸਾਡੇ ਸੱਟ ਲੱਗੀ। ਜਦੋਂ ਅਸੀਂ ਪੋਲ ਲੋਡ ਕਰ ਰਹੇ ਤੇ ਖਪਤਕਾਰ ਧੱਕਾ ਕਰਦੇ ਨੇ, ਬੈਕ ਗੇਅਰ ਪਾ ਕੇ ਉਹਦਾ ਟਰੈਕਟਰ ਦਾ ਉਹ ਕਲੱਚ ਛੱਡਿਆ ਗਿਆ, ਉਹਦੇ ਗਿੱਟੇ ਦੀ ਹੱਡੀ, ਸਰ, CHB ਕੰਮ ਸੀ, ਪ੍ਰਾਈਵੇਟ ਕੰਮ ਸੀ, ਉਹਦੀ ਫ੍ਰੈਕਚਰ ਹੋਈ, ਜਿਹਦਾ ਇਲਾਜ ਉਹ ਖਪਤਕਾਰ ਆਪ ਕਰਵਾ ਰਿਹਾ।
ਅਗਰ ਗੱਲ ਕਰੀਏ 200 ਕੀ ਜਿਹੜੀ ਵੱਡੀ ਲਾਈਨ ਆਉਂਦੀ ਹੈ, ਉਹ ਕਿੰਨੇ ਕੁ ਪਿੱਲਰ ਨੇ ਜਿਹੜੇ ਆਪਣੇ ਭਵਾਨੀਗੜ੍ਹ ਏਰੀਏ ਦੇ ਵਿੱਚ ਟੁੱਟ ਗਏ ਨੇ ਤੇ ਕਿੰਨਾ?
ਸਾਡੇ 220 KV ਦੇ ਚਾਰ ਪਿੱਲਰ ਟੁੱਟ ਗਏ ਜੀ, ਜਿਸ ਕਰਕੇ ਸਾਡਾ ਗ੍ਰਿਡ ਵੀ ਠੱਪ ਪਿਆ, ਬੰਦ ਪਿਆ। ਅਤੇ ਉਹ ਵੀ ਟੀਮਾਂ ਲਾਈਆਂ ਹੋਈਆਂ ਨੇ TL ਵਿਭਾਗ ਨੇ, ਉਹ ਵੀ ਅਸੀਂ ਠੀਕ ਕਰਵਾ ਰਹੇ ਹਾਂ।
ਅਗਰ ਗੱਲ ਕਰੀਏ ਤਾਂ ਬਿਜਲੀ ਬੋਰਡ ਦਾ ਹੁਣ ਤੱਕ ਕਿੰਨੇ ਕੁ ਕਰੋੜ ਰੁਪਏ ਦਾ ਨੁਕਸਾਨ ਹੈ?
ਸਾਡੇ ਤਕਰੀਬਨ 80 ਲੱਖ ਦੇ ਲਗਭਗ, ਸਾਡੀ ਸਬ ਡਿਵੀਜ਼ਨ ਦਾ 80 ਲਗਭਗ ਦੇ ਨੁਕਸਾਨ ਹੋ ਗਿਆ, 80 ਲੱਖ ਦੇ ਲਗਭਗ ਜੀ।
ਅਸੀਂ ਦੇਖਦੇ ਹਾਂ ਜੇਈ ਸਾਹਿਬ ਦੇ ਵੀ ਸੱਟ ਲੱਗੀ ਹੋਈ, ਇਹਨਾਂ ਬਾਰੇ ਵੀ ਵੇਰਵਾ ਦੱਸੋ।
ਸਰ, ਇਹ ਤਾਂ ਬਹੁਤ ਸਾਡੇ ਦਲੇਰ ਜੇਈ ਨੇ, ਇਹਨਾਂ ਦੇ ਸੱਟ ਲੱਗਣ ਦੇ ਬਾਵਜੂਦ, ਨਹੀਂ ਬੰਦਾ ਘਰੇ ਬੈਠ ਜਾਂਦਾ ਵੀ ਮੈਂ ਫੱਟੜ ਹਾਂ ਜੀ, ਪਰੰਤੂ ਇਹ ਜੇਈ ਨੇ ਦਿਨ ਰਾਤ ਕੰਮ ਕੀਤਾ। ਕੱਲ੍ਹ ਮੇਰੇ ਐਕਸੀਅਨ ਸਾਹਿਬ ਵੀ ਇਹਨੂੰ ਸਨਮਾਨਿਤ ਕਰਕੇ ਗਏ ਨੇ ਵੀ ਤੂੰ ਫੱਟੜ ਹੋਣ ਦੇ ਬਾਵਜੂਦ ਕੰਮ ਕਰ ਰਿਹਾ।
ਅਗਰ ਸਰ।